ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੀ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ 29 ਦਸੰਬਰ ਨੂੰ ਜਿਹੜੀ ਇਹ ਆਪਾਂ ਵੀਡੀਓ ਸ਼ੂਟ ਕਰਦੇ ਪਏ ਆ, ਤਾਂ ਜਿਸ ਘਰ ਤੋਂ ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਦੋਸਤੋ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਤੇ ਨਾਰਮਲੀ ਜਿਹੜੇ ਦੋਸਤੋ ਪਸ਼ੂ ਆ, ਓਨਰ ਬਾਈ ਬਲਵਿੰਦਰ ਸਿੰਘ ਜੀ ਆ ਤੇ ਬਲਵਿੰਦਰ ਸਿੰਘ ਸੰਧੂ ਵੀਰ ਹੋਣਾ ਦਾ ਨਾਮ ਆ। ਤੇ ਐਨੀਮਲ ਜਿਹੜੇ ਦੋਸਤੋ ਤੁਹਾਨੂੰ ਇਸ ਘਰੋਂ ਤਕਰੀਬਨ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ ਸਮੇਂ-ਸਮੇਂ ਦੇ ਨਾਲ। ਅੱਜ ਤਕਰੀਬਨ ਜਿਹੜੇ ਦੋਸਤੋ ਆਪਾਂ ਚਾਰ ਨਗ ਜਿਹੜੇ ਚਾਰ ਐਨੀਮਲ ਤੁਹਾਨੂੰ ਦਿਖਾਉਣੇ ਆ। ਪਹਿਲੇ ਨੰਬਰ ਤੇ ਇੱਕ ਵੈੜ ਹੋਵੇਗੀ ਦੋਸਤੋ ਤੇ ਸੈਕਿੰਡ ਨੰਬਰ ਤੇ ਇੱਕ ਨੀਲੀ ਰਾਵੀ ਦੇ ਵਿੱਚ ਮੱਝ ਹੋਵੇਗੀ, ਇੱਕ ਢੁੱਕੀ ਹੈ ਤੀਜੇ ਨੰਬਰ ਤੇ, ਤੇ ਇੱਕ ਜਿਹੜੀ ਦੋਸਤੋ ਵੈੜ ਹੋਵੇਗੀ ਲਾਲ ਰੰਗ ਦੀ, ਬਿਲਕੁਲ ਜਿਹੜਾ ਦੋਸਤੋ ਗੁੜ ਵਰਗਾ ਰੰਗ ਹੋਵੇਗਾ ਵੈੜ ਦਾ। ਤੇ ਤਕਰੀਬਨ ਮੁੱਲ ਭਾਅ ਬਾਜ਼ਾਰ ਕੀ ਹੋਵੇਗਾ ਇਹਨਾਂ ਪਸ਼ੂਆਂ ਦਾ, ਆਪਾਂ ਬਾਈ ਬਲਵਿੰਦਰ ਸਿੰਘ ਸੰਧੂ ਹੁਣਾਂ ਨਾਲ ਗੱਲਬਾਤ ਕਰਾਂਗੇ, ਵਧੇਰੇ ਡਿਟੇਲ ਉਹਨਾਂ ਤੋਂ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਸ਼ੂ ਜਿਹੜੇ ਦੋਸਤੋ ਸਾਰੇ ਚੰਗੇ ਹੁੰਦੇ ਆ ਤੇ ਬਾਕੀ ਆਪਦੀ ਜਿਹੜੀ ਤੁਸੀਂ ਤਸੱਲੀ ਆ ਘਰ ਵਿਜ਼ਿਟ ਕਰਕੇ ਇੱਕ ਟਾਈਮ ਦੀ ਦੋ ਟਾਈਮ ਦੀ ਤਸੱਲੀ ਜ਼ਰੂਰ ਕਰ ਲਿਆ ਕਰੋ, ਉਸ ਤੋਂ ਬਾਅਦ ਜਿਹੜਾ ਤੁਸੀਂ ਸੌਦਾ ਕਰ ਲਿਆ ਕਰੋ, ਠੀਕ ਹੈ ਜੀ। ਸੋ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਬਾਈ ਬਲਵਿੰਦਰ ਸਿੰਘ ਸੰਧੂ ਹੁਣਾਂ ਦੇ ਕੋਲ। ਹੋਰ ਵੀਰ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਰਾਜ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਵੀਰ ਜੀ?
ਬਹੁਤ ਵਧੀਆ, ਤੁਸੀਂ ਸੁਣਾਓ? ਸਭ ਠੀਕ ਠਾਕ?
ਬਹੁਤ ਵਧੀਆ ਵੀਰ ਜੀ, ਚੰਗੇ।
ਹਾਂ, ਚੱਲੀ ਜਾਂਦੇ ਕਾਰੋਬਾਰ?
ਹਾਂ, ਚੰਗੇ ਚੰਗੇ, ਬਹੁਤ ਵਧੀਆ ਵੀਰ ਜੀ। ਠੀਕ ਆ। ਤੇ ਵੀਰ ਜੀ ਅੱਜ ਆਪਣੇ ਕੋਲ ਚਾਰ ਐਨੀਮਲ ਆ ਜੀ?
ਚਾਰ।
ਦੋ ਵਹਿੜਾਂ ਤੇ ਦੋ ਹੀ ਮੱਝਾਂ ਜੀ।
ਦੋ ਹੀ ਮੱਝਾਂ।
ਠੀਕ ਆ।
ਇਹ ਵੈੜ ਕਾਲੀ ਜਿਹੜੀ ਇਹ ਰਾਤ ਦੀ ਸੂਈ, ਇੱਕ ਚਵਾਈ ਸਵੇਰੇ ਦੀ ਹੋਈ ਆ।
ਅੱਛਾ ਜੀ।
ਤੇ ਦੂਜੀ ਚਵਾਈ ਹੁਣ ਹੋਣੀ ਆ। ਚੰਗੀ ਕਰਤੂਤ ਵਾਲੀ ਵੈੜ ਆ।
ਹੋਣੀ ਆ ਹੁਣ ਸ਼ਾਮ ਨੂੰ ਹੋਵੇਗੀ।
ਸਵੇਰੇ 7 ਕਿਲੋ ਬੋਲਾ ਕੱਢਿਆ, ਕੋਈ ਅੱਧਾ ਕਿਲੋ ਕਿਲੋ ਚਲੇ ਛੱਡਿਆ।
ਠੀਕ ਆ ਜੀ। ਸੂਆ ਵੀਰ ਜੀ ਕਿੰਨਾ? ਦੂਜਾ?
ਸੂਆ ਦੂਜਾ।
ਦੂਜਾ ਸੂਆ ਦੋਸਤੋ। ਤੇ ਬਲੈਕ ਦਾ ਜਿਹੜਾ ਕੰਟਰਾਸਟ ਹੈਗਾ ਵਿੱਚ ਵਾਈਟ ਥੋੜਾ ਜਿਹਾ ਹਵਾਨੇ ਤੇ ਥੱਲੇ ਤੁਹਾਨੂੰ ਨਿਸ਼ਾਨ ਮਿਲੇਗਾ ਬਾਕੀ।
ਜਰਸੀ 'ਚ ਵੀ ਆਉਂਦੀ ਆ।
ਠੀਕ ਹੈ ਜੀ। ਹਵਾਨਾ ਵੇਖੋ ਦੋਸਤੋ, ਬਹੁਤ ਵਧੀਆ ਚੰਗੀ ਸ਼ੇਪ ਆਕਾਰ ਦਾ ਹਵਾਨਾ ਹੈਗਾ ਤੇ ਤਕਰੀਬਨ ਹੁਣ ਬੌਲੇ ਦੇ ਵਿੱਚ ਆ। ਠੀਕ ਹੈ ਜੀ। ਰਾਤ ਦੀ ਸੂਈ ਆ, ਪਹਿਲੀ ਚਵਾਈ ਮਾਰਨਿੰਗ ਹੋਈ ਆ। ਹੁਣ ਜਿਹੜੀ ਸ਼ਾਮ ਨੂੰ ਅੱਜ 29 ਦਸੰਬਰ ਨੂੰ ਜਿਹੜੀ ਦੋਸਤੋ ਸ਼ਾਮ ਨੂੰ ਸੈਕਿੰਡ ਚਵਾਈ ਜਿਹੜੀ ਹੋਣੀ ਇਸ ਵੈੜ ਦੀ। ਤੇ ਪ੍ਰੋਪਰ ਤੁਸੀਂ ਵੇਖੋ ਹਵਾਨੇ ਦੀ ਬਣਤਰ, ਸ਼ੇਪ ਬਹੁਤ ਖੂਬਸੂਰਤ ਆ, ਐਨ ਮੁੱਠੀ ਵਾਲਾ ਥਣ ਆ ਦੋਸਤੋ। ਤੇ ਚਵਾਈ ਜਿਹੜੀ ਆ ਸੋਹਣੀ ਹੋਵੇਗੀ ਤਕਰੀਬਨ ਜਿੰਨਾ ਕੁ ਆਪਾਂ ਨੂੰ ਅੰਦਾਜ਼ਾ ਐਸਟੀਮੇਟ ਲੱਗ ਰਿਹਾ। ਤੇ ਮਗਰ ਜਿਹੜਾ ਬੱਚਾ ਬੱਚਾ ਨੀਚੇ ਆ ਜੀ?
ਉਹ ਬੱਚਾ ਜੀ। ਹਾਂਜੀ, ਬੱਚਾ।
ਆ ਜਿਹੜਾ ਬੱਚਾ ਦੋਸਤੋ, ਬੱਚਾ ਹੈਗਾ ਨੀਚੇ, ਜ਼ਰੂਰ ਤੁਸੀਂ ਦੇਖ ਲਓ। ਆਹ ਦੇਖੋ ਜੀ, ਠੀਕ ਆ।
ਬਾਹਰ ਕੱਢ ਲਈ।
ਹਾਂ, ਇਹਨੂੰ ਵੀਰ ਜੀ ਦਿਖਾਈਏ ਆਪਾਂ ਇੱਧਰ ਨੂੰ ਕੱਢ ਕੇ ਬਾਹਰ। ਤੇ ਆਹ ਵੇਖੋ, ਸੋ ਚੰਗੀ ਵੈੜ ਆ ਦੋਸਤੋ, ਓਵਰਆਲ ਹੈਵੀ ਬਾਡੀ weight ਦੀ ਆ, ਵਜਨ ਵਾਲੀ ਜਿਹੜੀ ਵੈੜ ਆ। ਤੇ ਹਵਾਨਾ ਤਕਰੀਬਨ ਬਿਲਕੁਲ ਦੱਸ ਰਿਹਾ ਤਕਰੀਬਨ ਸੋਹਣਾ ਵਧੀਆ ਦੁੱਧ ਪਾਵੇਗੀ। ਬਾਕੀ ਵੀਰ ਜੀ ਤਕਰੀਬਨ 15 15 16 ਲੀਟਰ ਪਲੱਸ ਹੀ ਚੱਲੇਗੀ, ਟੱਪ ਜੂਗੀ।
ਟੱਪ ਜੂਗੀ, ਟੱਪ ਜੂਗੀ, ਟੱਪ ਜੂਗੀ।
ਆਹ ਦੇਖੋ ਜੀ, ਬਿਲਕੁਲ ਆਪਦੀਆਂ ਅੱਖਾਂ ਰਾਹੀਂ ਸਕੈਨ ਕਰ ਲਓ ਦੋਸਤੋ। ਤੇ ਚੰਗੀ ਵੈੜ ਆ, ਤਕਰੀਬਨ ਦੂਰੋਂ ਦਰਾਡਿਓਂ ਜਿਹੜੇ ਵੀਰ ਨੇ ਆਉਣਾ ਖਾਸ ਤੌਰ ਤੇ ਉਹਨਾਂ ਲਈ ਆ। ਇੱਕ ਬਿਲਕੁਲ ਸਾਰੇ ਪਾਸਿਓਂ ਆਪਾਂ ਵਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਸੇ ਪਾਸਿਓਂ ਕੋਈ ਕੰਮ ਅਧੂਰਾ ਨਾ ਰਵੇ। ਤੇ ਕਿਉਂਕਿ ਇੱਕ ਵੇਖਣ ਤੋਂ ਬਾਅਦ ਵੀਰਾਂ ਨੇ ਸਮਝਣਾ ਹੁੰਦਾ ਤਕਰੀਬਨ ਪਸ਼ੂ ਆਪਾਂ ਨੂੰ ਲੈਣਾ ਚਾਹੀਦਾ ਜਾਂ ਨਹੀਂ। ਤੇ ਹਰ ਪਾਸਿਓਂ ਜਿਹੜਾ ਹਰ ਐਂਗਲ ਤੋਂ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਸੱਜੇ ਖੱਬੇ ਬੈਕ ਸਾਈਡ ਤੋਂ। ਤੇ ਇੱਕ ਵਾਰੀ ਫੇਸ ਵੀਰ ਜੀ ਮਾੜਾ ਕਰਿਓ ਬੈਠਦਾ ਇਹਨੂੰ। ਆਹ ਦੇਖੋ, ਆਹ ਫੇਸ ਦੀ ਕੁਆਲਿਟੀ ਜੇ, ਠੀਕ ਹੈ ਦੋਸਤੋ।
ਬਰੀਡ ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਤੇ ਜਾਤ ਵਿੱਚ ਜਿਹੜੀ ਦੋਸਤੋ ਹੈਗੀ ਆ।
ਕੱਢ ਲੰਮੀ।
ਤੇ ਹਾਂਜੀ, ਇਹਨੂੰ ਤੋਰ ਦਈਏ ਹੋਰ ਥੋੜ੍ਹਾ ਜੀ। ਆਹ ਵੇਖੋ, ਠੀਕ ਹੈ ਜੀ। ਸੋ ਵੀਰ ਜੀ ਕਿੰਨਾ ਕੁ ਮੁੱਲ, ਡਿਮਾਂਡ ਕਿੰਨੀ ਕੀ ਕਰਦੇ ਪਏ ਆਪਾਂ?
ਇਹ 45 ਦੀ ਦੇ ਦਾਂਗੇ ਸੰਧੂ ਸਾਹਿਬ।
45 ਦੀ।
ਹਾਂਜੀ, 45 ਦੀ ਦੇ ਕਰ ਦਾਂਗੇ ਮਾਨਤਾ, ਛੱਡ ਦਾਂਗੇ।
ਤੇ ਥੋੜ੍ਹਾ ਬਹੁਤਾ ਲੈਸ ਹੋ ਜਾਊਗਾ ਵਿੱਚ ਕੋਈ ਮੌਕੇ ਤੇ ਆ, ਮੌਕੇ ਤੇ ਹੋ ਜਾਏਗਾ ਦੋਸਤੋ ਮਾਣ ਤਾਣ, ਠੀਕ ਹੈ ਜੀ। ਸੋ ਦੂਜੇ ਨੰਬਰ ਤੇ ਇੱਕ ਦੋਸਤੋ ਨੀਲੀ ਰਾਵੀ ਦੇ ਵਿੱਚ ਪੈਂਦੀ ਹੋਈ ਮੱਝ ਹੈਗੀ ਆ ਵੀਰ ਹੁਣਾਂ ਦੇ ਕੋਲ, ਤਾਜ਼ੀ ਸੂਈ ਆ, ਠੀਕ ਹੈ ਜੀ। ਪ੍ਰੋਪਰ ਡਿਟੇਲ ਆਪਾਂ ਪੁੱਛ ਲੈਣੇ। ਵੇਲ ਬੂਲ ਦੀ ਜਿਹੜੀ ਆ ਦੋਸਤੋ ਬਹੁਤ ਲੰਬੀ ਆ, ਹੈਵੀ ਬਾਡੀ weight ਆ, ਪਿੱਠ ਪੁੱਠੇ ਦੀ ਜੜਾਈ ਵੇਖੋਗੇ ਬਿਲਕੁਲ ਰਾਜੀ ਜਿਹੜੀ ਹੈਗੀ ਆ ਮੱਝ, ਤਕਰੀਬਨ ਮੂੰਹ ਮੱਥਾ ਬਹੁਤ ਵਧੀਆ ਖੂਬਸੂਰਤ ਹੈਗਾ।
ਬਸ।
ਤੇ ਬੱਚਾ ਮਗਰ ਕੱਟੀ ਹੈ ਜੀ, ਮਗਰ ਕੱਟੀ ਆ।
ਕੱਟੀ, ਕੱਟੀ, ਕੱਟੀ ਨੀਲੀ, ਕੱਟੀ ਨੀਲੀ।
ਆਹ ਦੇਖੋ ਮਗਰ ਜਿਹੜੀ ਨੀਲੀ ਦੀ ਕੱਟੀ ਆ, ਠੀਕ ਹੈ ਜੀ। ਬਿਲਕੁਲ ਜਿਹੜੇ ਚਾਹਵਾਨ ਹੁਣ ਖਾਸ ਤੌਰ ਤੇ ਸ਼ੌਕੀਨ ਵੀਰ ਹੁਣ ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਨੀਲੀ ਦੀਆਂ ਮੱਝਾਂ ਨਾਰਮਲੀ ਵੀਰ ਬਹੁਤ ਚਾਅ ਨਾਲ ਖਰੀਦਦੇ ਆ। ਤੇ ਡਿਟੇਲ ਆਪਾਂ ਪੁੱਛ ਲੈਂਦੇ ਆ। ਤੇ ਵੀਰ ਸੰਧੂ ਸਾਹਿਬ ਕਿੰਨਾ ਕੁ ਸੂਆ ਕਿੰਨਵਾਂ ਹੋਵੇਗਾ?
ਇਹ ਦੂਜਾ ਸੂਆ ਜੀ।
ਦੂਜਾ ਸੂਆ,
ਹਾਂ, ਕੰਨੀਆਂ ਵਾਲੇ ਦੰਦ ਖੁੜਨ ਵਾਲੇ ਆ।
ਠੀਕ ਆ ਜੀ,
ਹਾਂਜੀ ਹਾਂਜੀ, ਝੋਟੀ ਬੜੀ ਜੰਮੀ ਪਲੀ, ਬਹੁਤ ਚੰਗੀ, 15 16 ਦੀ ਨਿਕਲੂਗੀ।
ਠੀਕ ਆ।
ਹਾਂਜੀ।
ਸੋ ਵੀਰਾਂ ਦਾ ਵੀ ਬਹੁਤ ਚੰਗੀ ਖਰੀ ਜਿਹੜੀ ਝੋਟੀ ਆ, ਠੀਕ ਆ ਜੀ।
9-10 ਕਿਲੋ ਬੋਲੀ ਮੈਂ ਤਿਆਰ ਇਸ ਟਾਈਮ ਆ।
ਹੁਣ 9 ਕਿਲੋ।
ਹਾਂ, 9 ਹੋ ਜੇ 10 ਹੋ ਜੇ।
ਤੇ ਦਿਨ ਕਿੰਨੇ ਦੱਸਿਆ ਸੀ ਇਹਨੂੰ?
ਇਹ ਕੱਲ ਸੂਈ ਆ।
ਕੱਲ੍ਹ ਹੀ ਸੂਈ ਆ ਜੀ, ਠੀਕ ਆ ਜੀ।
ਹਾਂ, ਕੱਲ 10 ਵਜੇ ਦੀ ਸਵੇਰ ਦੀ ਸੂਈ।
ਆਹ ਦੋਸਤੋ ਫੇਸ ਦੀ ਕੁਆਲਿਟੀ ਦੇਖ ਲਓ, ਆਹ ਮੂੰਹ ਮੱਥਾ ਹੈਗਾ, ਸਿੰਗਾਂ ਦੀ ਬਣਤਰ ਸੋਹਣੀ ਆ, ਬੋਡੀ ਬਣਤਰ ਦੇ ਹਿਸਾਬ ਨਾਲ ਹਰ ਇੱਕ ਚੀਜ਼ ਜਿਹੜੀ ਆ ਦੋਸਤੋ ਘੱਟ ਕੇ ਲੱਗੀ ਹੋਈ ਆ।
ਅਮਨ
ਤੇ ਆਹ ਪੁੱਠਾ ਵੇਖੋ, ਤੇ ਆਹ ਹਵਾਨੇ ਦੀ ਬਣਤਰ ਦੇਖ ਲਓ ਜੀ। ਅੱਜ ਤਕਰੀਬਨ ਜਿਹੜਾ ਸਮਾਂ ਦੋਸਤੋ ਨੀਅਰ ਅਬਾਊਟ ਜਿਹੜਾ 3:30 ਤੋਂ 4 ਵਜੇ ਦਾ ਸ਼ਾਮ ਦਾ ਜਿਹੜਾ ਸਮਾਂ ਹੈਗਾ, ਠੀਕ ਹੈ ਜੀ। ਤੇ ਆਹ ਥਣ ਹਵਾਨਾ ਲੱਗਾ, ਭਾਂਡਾ ਬਹੁਤ ਖੂਬਸੂਰਤ ਤੇ ਐਨ ਮੁੱਠੀ ਵਾਲਾ ਥਣ ਚੰਗਾ। ਚਵਾਈ ਜਿਹੜੀ ਆ ਦੋਸਤੋ ਚੰਗੀ ਸਾਫ਼ ਹੋਵੇਗੀ, ਜਿੰਨੇ ਵੀ ਆ ਬਿਲਕੁਲ ਹੋਵੇਗੀ ਵੀ ਪੋਲੀ। ਤੇ ਵੀਰ ਲੱਗੀ ਚਵਾਈ ਬਿਲਕੁਲ ਐਨ ਪੋਲੀ ਆ?
ਬਹੁਤ ਪੋਲੀ, ਬਹੁਤ ਚਵਾਈ ਤਾਂ ਐਡੀ ਸੋਹਣੀ ਆ ਵੀ ਛੱਡ ਹੀ ਗੱਲ ਦੀ, ਧਾਰ ਮੋਟੀ ਪੋਲੀ।
ਠੀਕ ਆ।
ਹਾਂਜੀ ਹਾਂਜੀ।
ਤੇ ਬਿਲਕੁਲ ਜਿਹੜੀ ਦੋਸਤੋ ਬੰਬ ਸ਼ੈ ਆ।
ਹਾਂਜੀ ਬਾ
ਤੇ ਆਹ ਲੰਬਾਈ ਵੇਖੋ ਤੁਸੀਂ, ਪਹਿਲਾਂ ਤਾਂ ਜਿਹੜੀ ਆ ਲੰਬਾਈ ਆ, ਵੇਲ ਵੇਖੋ, ਵੇਲ ਲੰਬੀ ਹੈਗੀ ਆ ਝੋਟੀ ਦੀ। ਤਕਰੀਬਨ ਆਪਾਂ ਖੋਲ ਕੇ ਤੁਹਾਨੂੰ ਤਸੱਲੀ ਨਾਲ ਬਾਹਰ ਕੱਢ ਕੇ ਦਿਖਾਉਣੇ ਇੱਕ ਵਾਰੀ। ਤੇ ਹਾਂਜੀ ਵੀਰ ਜੀ, ਮੜ ਕੇ ਤੋਰੀਏ ਇਹਨੂੰ ਕੱਢ ਕੇ।
ਅਗਲੀ ਵਾਰ
ਤੇ ਨੀਚੇ ਬੱਚਾ ਜਿਹੜਾ ਦੋਸਤੋ ਕੱਟੀ ਆ ਤਕਰੀਬਨ। ਆਹ ਥਣ ਹਵਾਨਾ ਇੱਕ ਵਾਰੀ ਚੰਗੀ ਤਸੱਲੀ ਨਾਲ ਦੇਖ ਲਿਓ ਦੋਸਤੋ, ਉਸ ਤੋਂ ਬਾਅਦ ਤੁਸੀਂ ਕਾਲ ਕਰਿਆ ਕਰੋ। ਬਹੁਤੇ ਵੀਰ ਜਿਹੜੇ ਹੁੰਦੇ ਆ, ਤੁਸੀਂ ਅੱਧੀ ਵੀਡੀਓ ਦੇਖ ਕੇ ਕਾਲ ਲਾਉਂਦੇ ਹੋ, ਫਿਰ ਚੀਜ਼ ਕੁਝ ਅਧੂਰੀ ਰਹਿ ਜਾਂਦੀ ਹੈ, ਤੁਹਾਨੂੰ ਸਮਝ ਵਿੱਚ ਮੁਸ਼ਕਲ ਆਉਂਦੀ ਹੈ। ਆਹ ਵੇਖੋ, ਆਹ ਤੋਰਾ ਤਾਰਾ ਵੇਖੋ ਦੋਸਤੋ, ਤੇ ਥਣ ਹਵਾਨਾ ਜਿਹੜਾ ਹੈਗਾ ਬਿਲਕੁਲ ਬੈਕ ਤੋਂ ਦੇਖੋ, ਐਨ ਪੱਧਰ ਲੇਵਾ ਹੈਗਾ, ਬਰਾਬਰ ਤਾਂ ਬਿਲਕੁਲ ਚੌਰਸ ਲੇਵਾ ਹੈ, ਠੀਕ ਹੈ ਜੀ। ਤੇ ਪਸ਼ੂ ਜਿਹੜਾ ਦੋਸਤੋ ਇਹੋ ਜਿਹਾ ਜਿਹੜਾ ਐਨੀਮਲ ਹੈਗਾ ਦੁੱਧ ਕੱਢਦਾ ਤੇ ਬਿਲਕੁਲ ਇੱਕ ਮਾਲੀਆਂ ਦਾ, ਇੱਕ ਵੱਡੇ ਬੁੱਲ ਦਾ, ਝੋਟਿਆਂ ਦਾ ਭੁਲੇਖਾ ਪਾਉਂਦੀ ਹੋਈ ਜਿਹੜੀ ਦੋਸਤੋ ਝੋਟੀ ਆ, ਚੰਗੀ ਸਾਂਭ ਸੰਭਾਲ, ਚੰਗੀ ਸੇਵਾ ਦੇ ਵਿੱਚ ਪਲੀ ਹੋਈ ਆ। ਤੇ ਅੱਗੇ ਜਿਹੜਾ ਵੀ ਵੀਰ ਸ਼ੌਂਕੀਆ ਤੌਰ ਤੇ ਲਿਜਾਊਗਾ ਇਸ ਨੂੰ। ਤੇ ਬਿਲਕੁਲ ਆ ਵੇਖੋ, ਬਹੁਤ ਖੂਬਸੂਰਤ ਆ ਜਿਹੜੀਆਂ ਦੋਸਤੋ ਗੱਲਾਂ ਹੀ ਗਾਂ ਦੀਆਂ ਨੇ। ਤੇ ਮੁੱਲ ਆਪਾਂ ਜਿਹੜਾ ਪੁੱਛ ਲੈਨੇ ਵੀਰ ਦੇ ਕੋਲੋਂ। ਵੀਰ, ਇੱਕ ਡਿਮਾਂਡ ਹੁੰਦੀ ਆਪਾਂ ਕਿੰਨੀ ਕਰ ਰਹੇ ਹਾਂ ਇਸ ਝੋਟੀ ਦੀ?
ਝੋਟੀ ਤਾਂ ਸੰਧੂ ਸਾਹਿਬ ਭਾਵੇਂ ਲੱਖ ਦੀ ਵੇਚ ਦਈਏ ਤੇ ਆਪਾਂ 88 ਦੀ ਝੋਟੀ ਦੇ ਦਾਂਗੇ, ਦੋ ਘੱਟ 90 ਦੀ ਜਿਹੜੀ ਹਾਂ ਨਾ ਹੀ ਆ ਬਸ।
ਹਾਂਜੀ, ਠੀਕ ਹੈ, ਠੀਕ ਆ।
ਹਾਂਜੀ ਹਾਂਜੀ।
ਸੋ ਦੋਸਤੋ ਵੀਰ ਕਹਿੰਦਾ ਮੁੱਲ ਡਿਮਾਂਡ ਇੱਕ ਹੁੰਦੀ ਆ, ਓਨਰ ਨੇ ਮਾਲਕ ਨੇ ਕਰਨੀ ਹੁੰਦੀ, ਭਾਵੇਂ ਲੱਖ ਕਰ ਲਓ, ਪਰ 90,000 ਚਾਹੇ ਤੁਸੀਂ ਡਿਮਾਂਡ ਮੰਨ ਲਓ, 2000 ਵਿੱਚੋਂ ਲੈਸ ਕੀਤਾ ਜਾਵੇਗਾ, 88,000, 88,000 ਜਿਹੜੀ ਦੋਸਤੋ ਜੈਸ ਨੂੰ ਸਮਝਿਓ ਜੇ, 88,000 ਹਾਂ ਨਾ ਹੈਗੀ ਆ, ਠੀਕ ਹੈ।
ਹਾਂਜੀ, ਮਾਨ ਤਾਂ 2000 ਦਾ ਕਰ ਦਾਂਗੇ।
ਬਾਕੀ ਕਰਸ਼ਕ ਆ ਜਿੰਨੀ ਵੀ ਹੈਗੀ ਆ, ਬਿਲਕੁਲ ਜਿਹੜੀ ਮਨ ਨੂੰ ਖਿੱਚਦੀ ਆ। ਆਹ ਦੇਖੋ ਮੂੰਹ ਮੱਥਾ ਵੀ ਬਹੁਤ ਖੂਬਸੂਰਤ ਆ। ਓਵਰਆਲ ਜਿੰਨੀ ਵੀ ਆਪਾਂ ਦੋਸਤੋ ਸਲਾਹੁਤ ਕਰ ਲਈਏ ਚੰਗੇ ਪਸ਼ੂ ਦੀ ਉਨੀ ਥੋੜ੍ਹੀ ਆ, ਠੀਕ ਆ ਜੀ। ਨਾਲ ਇਸ ਜਿਹੜਾ ਨੀਚੇ ਆ ਫੀਮੇਲ ਕਾਫ ਹੈਗਾ, ਕੱਟੀ ਹੈ ਨੀਚੇ। ਇਸ ਤੋਂ ਬਾਅਦ ਆਪਾਂ ਥਰਡ ਨੰਬਰ ਵਾਲਾ ਪਸ਼ੂ ਤੁਹਾਨੂੰ ਦਿਖਾਉਣੇ ਆ, ਠੀਕ ਹੈ। ਭਾਜੀ ਬਲਵਿੰਦਰ ਸਿੰਘ ਜੀ, ਇਹਦੀ ਕੀ ਡਿਟੇਲ ਆ ਜੀ ਤੀਜੇ ਨੰਬਰ ਵਾਲੀ ਮੱਝ ਦੀ?
ਇਹ ਤੀਜਾ ਸੂਆ।
ਤੀਜਾ ਸੂਆ ਜੀ, ਅੱਜ ਦਿਨ ਬਾਕੀ ਹੈ ਜੀ ਨਾ।
ਹਾਂਜੀ, 2-3 ਦਿਨ ਲੈ ਜਾਊਗੀ। ਥਣ ਭਾਂਡੇ ਦੀ ਬੜੀ ਸੁਥਰੀ ਇਹ ਵੀ, 11-12 ਸਰੀ ਮੈਂ ਵੀ ਨਿਕਲੂ, 12 ਤੋਂ ਬਾਹਰ ਹੀ ਨਿਕਲੂਗੀ।
ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ।
ਆਹ ਦੇਖੋ ਜੀ,
ਥਣ ਭਾਂਡਾ ਬੜਾ ਸਫਾਈ ਵਾਲਾ, ਜਿੰਨੀ ਹੈਗੀ ਬਹੁਤ ਸੁਥਰੀ ਹੈ।
ਆਹ ਦੇਖੋ।
ਬਾਅਦ ਦੇ ਹਿਸਾਬ ਨਾਲ।
ਤੇ ਹਾਈਟ ਜਿਹੜੀ ਹੈਗੀ ਆ ਦੋਸਤੋ, ਤਕਰੀਬਨ ਨਾਰਮਲ ਮੱਝਾਂ ਦੇ ਵਿੱਚ ਜਿਹੜੀ ਹਾਈਟ ਪੈਂਦੀ ਆ, ਮੀਡੀਅਮ ਤੋਂ ਥੋੜ੍ਹੀ ਬਹੁਤੀ ਪਲੱਸ ਕਵਾਂਗੇ ਆਪਾਂ। ਤੇ ਹਵਾਨੇ ਦੀ ਸ਼ੇਪ ਬਹੁਤ ਖੂਬਸੂਰਤ ਆ। ਜਿੰਨੀ ਆਪਾਂ ਕਹਿ ਲਈਏ ਵੀ ਅੱਗੇ ਨੂੰ ਆ ਦੋਸਤੋ, ਓਨਾ ਹੀ ਪਿੱਛੇ ਬਣਾ ਕੇ ਜਿਹੜਾ ਤਿਆਰ ਕੀਤਾ ਹੈਗਾ। ਬਿਲਕੁਲ ਜਿਹੜਾ ਤੁਸੀਂ ਵੇਖੋਗੇ ਧੁੰਨ ਤੋਂ ਲੈ ਕੇ ਸ਼ੂਹ ਤੱਕ ਦਾ ਜਿਹੜਾ ਦੋਸਤੋ ਸਟਰਕਚਰ ਹੈਗਾ, ਉਹ ਬਣ ਕੇ ਤਿਆਰ ਆ। ਤੇ ਹਵਾਨੇ ਦੀ ਸ਼ੇਪ ਬਹੁਤ ਖੂਬਸੂਰਤ ਆ। ਤਕਰੀਬਨ 12 ਪਲੱਸ ਵੀ ਆਪਾਂ ਚੱਲਣ ਦੀ ਉਮੀਦ ਕਹਿ ਸਕਦੇ ਹਾਂ, ਇਹੋ ਜਿਹੇ ਐਨੀਮਲ ਦੇ ਥੱਲਿਓਂ ਦੁੱਧ ਲੈ ਸਕਦੇ ਹਾਂ। ਤੇ ਸੂਆ ਜਿਹੜਾ ਤੀਜਾ ਸੂਣ ਜਾ ਰਹੀ ਹੈ ਜੀ, ਆਹ ਦੇਖੋ, ਠੀਕ ਹੈ ਜੀ। ਤੇ ਇਹਨੂੰ ਵੀਰ ਜੀ ਵਿਖਾਈਏ ਖੋਲ ਕੇ, ਇਹਨੂੰ ਵੀ ਕੱਢ ਕੇ ਬਾਹਰ। ਬਿਲਕੁਲ ਰੈਡੀ ਆ ਦੋਸਤੋ, ਥਰਡ ਲੈਕਟੇਸ਼ਨ ਦੇ ਵਿੱਚ ਰੈਡੀ ਆ ਸੂਣ ਦੇ ਵਿੱਚ। ਦਿਨ ਹਜੇ ਤਿੰਨ ਲੈ ਜੇ, ਦੋ ਲੈ ਜੇ, ਠੀਕ ਆ, ਲੈ ਜੂਗੀ ਦਿਨ ਹਜੇ। ਆਹ ਦੇਖੋ, HF ਵਹਿੜਾਂ ਵਰਗਾ ਜਿਹੜਾ ਦੋਸਤੋ ਲੇਵਾ ਲੱਗਾ ਹੈਗਾ। ਤਕਰੀਬਨ ਬਣਾ ਥਣਾ ਜਿੰਨਾ ਵੀ ਆ, ਬਿਲਕੁਲ ਹੁਣ ਮੁਕੰਮਲ ਕਰ ਲਿਆ ਇਸਨੇ ਜਿੰਨਾ ਕੁ ਬਣਾਉਣਾ ਸੀਗਾ, ਬਿਲਕੁਲ ਤਿਆਰੀ ਦੇ ਵਿੱਚ। ਆਹ ਦੇਖੋ। ਹਾਂਜੀ ਹਾਂਜੀ, ਠੀਕ ਹੈ। ਸੋ ਓਵਰਆਲ ਬਹੁਤ ਵਧੀਆ ਚੰਗੇ ਸਟਰਕਚਰ ਦੀ ਜਿਹੜੀ ਦੋਸਤੋ ਇਹ ਵੀ ਮੱਝ ਹੈਗੀ ਆ। ਤੇ ਵੀਰ ਜੀ, ਇਹਦੀ ਡਿਮਾਂਡ ਫਿਰ ਕਿੰਨੀ ਰੱਖਤੀ?
ਇਹ 65 ਦੀ ਦੇ ਦਈਏ।
65 ਦੀ ਜੀ?
ਹਾਂਜੀ।
ਠੀਕ ਹੈ ਜੀ, ਰੇਟ ਵੀ ਸਹੀ ਆ।
ਬਿਲਕੁਲ ਸਹੀ। ਝੋਟੀ 75,000 ਦੀ ਆ।
ਹਾਂਜੀ।
ਆਪਾਂ 65 ਦੀ ਦੇ ਦਈਏ।
ਨਹੀਂ ਨਹੀਂ, ਬਿਲਕੁਲ ਹੈ ਜੀ। ਆ ਵੇਖੋ ਦੋਸਤੋ, ਬਿਲਕੁਲ ਠੀਕ ਜਿਹਾ ਰੇਟ ਆ, 65,000 ਰੁਪਈਆ। ਤੇ ਜਿਹੋ ਜਿਹਾ ਭਾਂਡਾ ਲੱਗਾ ਹੈਗਾ ਤਕਰੀਬਨ, ਠੀਕ ਹੈ, ਬਣਾ ਥਾਣਾ ਦੀਆਂ ਜਿੰਨੀਆਂ ਕੁ ਪੰਡਾਂ ਭਰੀਆਂ ਪਈਆਂ ਤੁਹਾਡੇ ਸਾਹਮਣੇ ਆ। ਤੇ ਸੂ ਪੈਣਾ ਤਿਆਰੀ ਦੇ ਵਿੱਚ ਇੱਕ ਦੋ ਦਿਨ, ਤਿੰਨ ਦਿਨ ਸਮਾਂ ਵੀ ਲੈ ਜਾਊਗੀ। ਤੇ 65,000 ਰੁਪਈਆ ਡਿਮਾਂਡ ਬਸ, ਓਨਲੀ ਫੋਰ 65,000 ਰੁਪਈਆ, ਠੀਕ ਹੈ। ਤੇ ਇਸ ਤੋਂ ਬਾਅਦ ਇੱਕ ਲਾਸਟ ਐਂਡ ਫਾਈਨਲ ਤੇ ਜਿਹੜੀ ਵਹਿੜ ਆ ਗਈ ਆ, ਗੁੜ ਜਿਹਾ ਰੰਗ ਆ ਦੋਸਤੋ, ਬਿਲਕੁਲ ਲਾਲ ਵਹਿੜ ਬਾਈ ਹੋਰਾਂ ਦੇ ਕੋਲ ਆ, ਤਾਜੀ ਸੂਈ ਸਵਾਈ ਆ।
ਲਾਲ ਜਰਸੀ ਆ।
ਤੇ ਜਰਸੀ ਦੇ ਕ੍ਰੋਸ ਆ ਗਿਆ, ਜਰਸੀ ਸਾਹੀਵਾਲ ਦਾ ਨਾ ਜੀ?
ਹਾਂਜੀ, ਕ੍ਰੋਸ।
ਹਾਂ,
ਸਾਹੀਵਾਲ ਚ ਵੀ ਆਉਂਦੀ, ਜਰਸੀ ਚ ਵੀ ਆਉਂਦੀ।
ਹਾਂਜੀ ਹਾਂਜੀ। ਤੇ ਆ ਜਿਹੜੀ ਤਾਜੀ ਸੂਈ ਸਵਾਈ ਆ, ਮਗਰ ਬੱਚਾ ਵੱਛੀ ਹੈ?
ਵੱਛੀ, ਵੱਛੀ, ਵੱਛੀ।
ਨਾਲ ਵੱਛੀ ਹੈ ਦੋਸਤੋ, ਬਿਲਕੁਲ ਇਨ ਬਿਨ ਜਿਹੜੀ ਹੈਗੀ ਆ ਸੇਮ ਟੂ ਸੇਮ ਮਦਰ ਦੇ ਉੱਪਰ ਜਿਹੜੀ ਪ੍ਰੋਪਰ ਵੱਛੀ ਹੈਗੀ ਆ। ਆਹ ਦੇਖੋ, ਬੱਚਾ ਜਿਹੜਾ ਆਪਾਂ ਤੁਹਾਨੂੰ ਦਿਖਾ ਦਈਦਾ, ਕਿਉਂਕਿ ਜਿਹੜਾ ਬੱਚਾ ਪ੍ਰੋਪਰ ਦੇਖਣ ਤੋਂ ਬਾਅਦ ਤੁਹਾਨੂੰ ਸਮਝ ਲੱਗ ਜਾਂਦੀ ਆ ਵੀ ਨੀਚੇ ਮੇਲ ਆ ਜਾਂ ਫੀਮੇਲ ਆ। ਤੇ ਬਾਈ ਬਲਵਿੰਦਰ ਸਿੰਘ ਜੀ, ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
ਇਹਨੂੰ ਤਾਂ 12 ਦਿਨ ਹੋ ਗਏ ਸੂਈ ਨੂੰ, ਅੱਧ 15 ਦਿਨ ਹੋ ਗਏ ਆ।
10, ਠੀਕ ਆ ਜੀ।
ਹਾਂਜੀ ਹਾਂਜੀ।
10 ਤੋਂ 12 ਦਿਨ, ਭਾਵੇਂ ਤੁਸੀਂ ਜਿਹੜਾ ਦੋਸਤੋ 15 ਦਿਨ ਮੰਨ ਕੇ ਚੱਲੋ।
ਅਗਲਾ 15 ਆਖੇ 15 ਮੰਨ ਜਾਂਗੇ, ਬਹਿ ਬਾਜੀ ਨਹੀਂ ਕਰਨੀ। ਵਹਿੜ ਬੜੀ ਚੰਗੀ, ਭਾਅ ਬਹੁਤ ਚੰਗਾ, ਭਾਅ ਬਹੁਤ ਚੰਗਾ।
ਸੋ ਦੇਖੋ ਦੋਸਤੋ, ਸੂਆ ਭਾਜੀ ਦੂਜਾ ਕਿ ਤੀਜਾ ਹੋਵੇਗੀ?
ਉਹ ਤਾਂ ਦੂਜਾ ਆਂਦੇ ਆ, ਤੀਜਾ ਵੀ ਲਾ ਲਓ, ਦੂਜਾ ਵੀ ਲਾ ਲਓ।
ਠੀਕ ਆ।
ਹਾਂ, ਦੂਜੇ ਹੀ ਹੈਗੀ, ਦੂਜੇ ਹੀ ਆ।
ਸੋ ਦੋਸਤੋ ਆਪਦੀ ਸਮਝ ਤੁਸੀਂ ਵਰਤਣ। ਹਾਂਜੀ, ਦੂਜੇ ਮੰਨ ਲਓ ਤੇ ਬਾਕੀ ਹਰ ਇੱਕ ਵੀਰ ਦੀ ਆਪਣੀ ਥਣ ਭਾਂਡਾ ਚੰਗਾ।
ਥਣ ਭਾਂਡਾ ਬਹੁਤ ਚੰਗਾ ਵਾ, ਕਰਤੂਤ ਬਹੁਤ ਚੰਗੀ।
ਆਹ ਦੇਖੋ, ਆਹ ਦੇਖੋ ਜੀ, ਆਹ ਥਣ ਹਵਾਨਾ ਜੀ, ਚਾਰੇ ਥਣਾਂ ਦਾ ਜਿਹੜਾ ਗੈਪ ਅੰਤਰ ਆ ਬਿਲਕੁਲ ਤਸੱਲੀ ਨਾਲ ਦੇਖ ਲਓ। ਤੇ ਲੰਬਾ ਥਾਣਾ, ਬਿਲਕੁਲ ਮੁੱਠੀ ਵਾਲਾ ਥਾਣਾ ਦੋਸਤੋ, ਆਹ ਮੁੱਠੀ ਵਾਲਾ ਥਾਣਾ। ਤੇ ਬੱਚੀ ਜਿਹੜੀ ਆ ਪਿੱਛੇ ਦੋਸਤੋ ਫੀਮੇਲ ਕਾਫ ਹੈਗਾ। ਤੇ ਆਹ ਰੰਗ ਰੂਪ ਜੇ ਵੈੜ ਦਾ, ਸੋਹਣੀ ਵੈੜ ਆ ਓਵਰਆਲ। ਜਿਹਨੇ ਘਰੇ ਖਾਸ ਤੌਰ ਤੇ ਚੁਆਈ ਕਰਨੀ ਆ ਦੋਸਤੋ, ਵੈੜ ਬਹੁਤ ਖੂਬਸੂਰਤ ਆ, ਠੀਕ ਆ। ਤੇ ਇਹਨੂੰ ਦਿਨ ਭਾਜੀ 15 10 ਤੇ ਹਨਾ। ਤੇ ਦੁੱਧ ਹੁਣ ਮੌਕੇ ਦਾ ਕਿੰਨਾ ਜਿਹੜਾ ਆਪਾਂ ਚਵਾ ਦੇਵਾਂਗੇ?
15 ਹੋ ਗਏ ਸਾਨੂੰ, 13 ਹੋ ਜੇ, 12.5 13 ਇੱਥੇ ਦੁੱਧ ਜਿਹੜਾ ਪੱਕਾ ਹੀ।
ਮੰਨ ਕੇ ਆਪਾਂ ਚਵਾ ਦੇਵਾਂਗੇ, ਕੋਈ ਭੈਣ ਭਰਾ ਹੁੰਦਾ ਹਨਾ।
ਹਾਂਜੀ, ਜਿਹਨੇ ਆਉਣ ਕੋਈ ਗੱਲ ਨਹੀਂ, ਆਪਣੇ ਕੋਲ ਰਹਿਣ ਇਹ ਆਪਾਂ ਕਹਿੰਦੇ ਠੱਗੀ ਮਾਰਨੀ ਆ, ਗੱਲ ਤਾਂ ਇਹ ਹੈ।
ਮੈਂ ਹਾਂ ਵੀ ਐਂ ਹੁੰਦਾ ਨਾ ਵੀ ਕਈ ਨਾ ਵੀ ਇੱਕ ਵੀਰ ਦੱਸਾਂਗੇ ਗੱਲ ਬਾਈ ਬਲਵਿੰਦਰ ਸਿੰਘ ਜੀ, ਇੱਕ ਕਹਿਣ ਵਾਲੀ ਗੱਲ ਹੁੰਦੀ ਆ ਵੀ ਇੰਨਾ ਕੁ ਹੈਗਾ ਥੱਲੇ, ਇੱਕ ਹੁੰਦਾ ਵੀ ਦੋ ਟਾਈਮ ਆਪਾਂ ਚਵਾ ਦਾਂਗੇ ਯਾਰ, ਗੱਲ ਹੀ ਕੋਈ ਨਹੀਂ।
ਹਾਂ, ਕਹਿਣਾ ਤਾਂ ਹੈਗਾ ਹੀ ਨਹੀਂ ਕਹਦੇ ਆਪਾਂ ਤਾਂ ਉਹ ਜਿਹੜਾ ਭਾਂਡੇ 'ਚ ਪਾਉਣ ਅਗਲੇ ਦੇ ਘਰ ਦੀ ਜਿਹੜੀ ਗਰੰਟੀ ਹੋਵੇ, ਗੱਲ ਤਾਂ ਇਹ ਹੈ।
ਠੀਕ ਆ, ਇਹ ਤਾਂ ਹੋਈ ਗੱਲ।
ਠੀਕ ਹੈ। ਅਗਲੇ ਨੇ ਕੀ ਤਾਂ ਕਿਸ ਤਰ੍ਹਾਂ ਪੈਸੇ ਤਿਆਰ ਕਰਨੇ, ਕਿਸ ਤਰ੍ਹਾਂ ਨਹੀਂ, ਤੇ ਆਪਾਂ ਜਾ ਕੇ ਉੱਥੇ 8 ਕਿਲੋ ਕੱਢੇ, 10 ਕਿਲੋ ਕੱਢੇ, ਉਹ ਗੱਲ ਮਾੜੀ ਹੈ।
ਤੇ ਜੀ ਸੋ ਦੋਸਤੋ ਇੱਕ ਜਿਹੜਾ ਤੁਸੀਂ ਗੱਲ ਪੱਲੇ ਜ਼ਰੂਰ ਬੰਨ ਲਿਓ ਜੇ। ਮੈਂ ਇਸ ਘਰੇ ਨਾਰਮਲੀ ਕੋਈ ਪਹਿਲੀ ਵਾਰ ਨਹੀਂ ਆਇਆ, ਮੈਂ ਬੜੀ ਵਾਰ ਬਾਈ ਬਲਵਿੰਦਰ ਸਿੰਘ ਉਹਨਾਂ ਨਾਲ ਆਇਆ, ਬੜੀ ਵਾਰ ਮਿਲੇ ਅਸੀਂ ਇੱਕ ਦੂਜੇ ਨੂੰ। ਪਸ਼ੂ ਐਨੀਮਲ ਜਿਹੜੇ ਦੋਸਤੋ ਦੱਸ ਕੇ ਦੇਊਗਾ ਤੁਹਾਨੂੰ। ਇੱਕ ਸਪੈਸ਼ਲ ਜਿਹੜਾ ਗੈਸਟ ਰੂਮ ਇੱਕ ਬਣਾਇਆ ਹੈਗਾ ਇੱਥੇ, ਉਹਦੇ ਵਿੱਚ ਤੁਸੀਂ ਦੂਰੋਂ ਦਰਾਡੇ ਆਉਂਦੇ ਹੋ, ਕੋਈ ਪਸ਼ੂ ਲੈਣ ਆਉਂਦੇ ਹੋ, ਕੋਈ ਭੈਣ ਆਉਂਦੀ ਆ, ਭਰਾ ਆਉਂਦਾ, ਕੋਈ ਫੈਮਿਲੀ ਆਉਂਦੀ ਹੋ ਤੁਸੀਂ ਪਸ਼ੂ ਖਰੀਦਣ, ਤਾਂ ਬਿਲਕੁਲ ਜਿਹੜੀ ਸੇਵਾ ਪਾਣੀ ਜਿਹੜਾ ਵੱਖਰੇ ਤੌਰ 'ਤੇ ਹੋਵੇਗਾ। ਰਹਿਣ ਦਾ ਜਿਹੜੀ ਫੈਸਿਲਿਟੀ ਵੀ ਹੈਗੀ, ਇੱਕ ਟਾਈਮ ਆਓ ਚਵਾਈ ਕਰਕੇ ਸ਼ਾਮ ਨੂੰ ਚਵਾਈ ਕਰੋ ਆਪਦਾ, ਮਾਰਨਿੰਗ ਜਿਹੜੀ ਇੱਥੋਂ ਪਸ਼ੂ ਲੈ ਕੇ ਤੁਸੀਂ ਜਾਂਦੇ ਰਹੋ ਜੇ, ਠੀਕ ਹੈ ਜੀ। ਇਸੇ ਬਹਾਨੇ ਦੋ ਵਾਰੀ ਦੋ ਟਾਈਮ ਦੀ ਤਸੱਲੀ ਹੋ ਜਾਊਗੀ। ਤੇ ਭਾਜੀ ਬਲਵਿੰਦਰ ਸਿੰਘ, ਕਿੰਨਾ ਕੁ ਮੁੱਲ ਇਹਦਾ ਰੱਖਿਆ ਹੋਇਆ?
ਇਹ ਪੂਰੇ 35 ਦੀ ਦੇ ਦਈਏ ਆਪਾਂ, ਜ਼ਿਆਦਾ ਨਹੀਂ ਕਰਦੇ।
ਠੀਕ ਹੈ ਜੀ, ਪੂਰੇ 35,000 ਦੀ ਜਿਹੜੀ ਦੋਸਤੋ ਇਹ ਵੈੜ ਹੋ ਜਾਊਗੀ, ਪੂਰੇ 35,000 ਦੀ, ਠੀਕ ਹੈ ਜੀ।
ਹਾਂਜੀ,
ਬਾਕੀ ਮਾਨਤਾਨ ਜਿਹੜਾ ਕਰਵਾਉਣਾ ਤੁਸੀਂ ਉਹ ਤੁਹਾਡੇ ਤੇ ਬਾਈ ਬਲਵਿੰਦਰ ਸਿੰਘ ਹੋਣਾ ਦੇ ਵਿੱਚ ਜਿਹੜਾ ਉਹ ਹੋਵੇਗਾ, ਲੋਕ ਝੋਕ ਜੋ ਹੋਵੇਗੀ ਦੋਸਤੋ ਤੁਸੀਂ ਆਪਣਾ ਫੋਨ 'ਤੇ ਕਰ ਸਕਦੇ ਹੋ, ਠੀਕ ਹੈ। ਬਾਕੀ ਖੋਲ ਕੇ ਆਪਾਂ ਤੋੜ ਕੇ ਇਹਨੂੰ ਦਿਖਾਉਣੇ ਆ ਜੀ।
ਉਹ ਠੀਕ ਆ।
ਕਰੋ ਚੈੱਕ ਜੀ। ਇਹ ਤਾਂ ਬਾਈ ਜੀ 2 ਮਿੰਟ ਰੋਕ ਲਿਆ ਜੀ, ਦਿਖਾ ਦਈਏ ਵੀ ਸਾਰੇ ਪਾਸਿਓਂ। ਆ ਲਓ, ਆ ਬੈਕ ਸਾਈਡ ਤੋਂ ਦੋਸਤੋ ਵੇਖੋ, ਨਿਖੜਵੇਂ ਥਣ ਨੇ ਬਿਲਕੁਲ, ਤੇ ਪ੍ਰੋਪਰ ਜਿਹੜਾ ਥਣ ਦੇ ਵਾ ਬਹੁਤ ਖੂਬਸੂਰਤ ਕੁਆਲਿਟੀ ਆ। ਤੇ ਕੱਦ ਕਾਠੀ ਵੱਲੋਂ ਜਿਹੜਾ ਦੋਸਤੋ ਜ਼ਰੂਰ ਮੈਂਸ਼ਨ ਕਰਨਾ ਬਣਦਾ ਰਹਿੰਦਾ ਹਰ ਇੱਕ ਪਸ਼ੂ ਦਾ, ਕਿਉਂਕਿ ਜ਼ਰੂਰੀ ਹੁੰਦਾ ਵੀ ਇੱਕ ਮੀਡੀਅਮ ਹਾਈਟ ਦਾ ਪਸ਼ੂ ਹੈ ਤੇ ਇੱਕ ਲੰਬੀ ਉੱਚੀ ਹਾਈਟ ਦਾ ਪਸ਼ੂ ਆ। ਤੇ ਬਿਲਕੁਲ ਕੱਦ ਕਾਠ ਪੂਰਾ ਹੈਗਾ ਵਹਿੜ ਦਾ। ਨਾਰਮਲੀ ਜਿਵੇਂ ਆਪਾਂ ਕੋਈ HF ਦੀ ਵਹਿੜ ਦੇਖਦੇ ਆ ਨਾ, ਉਹੋ ਜਿਹਾ ਜਿਹੜਾ ਕੱਦ ਕਾਠ ਆ। ਤੇ ਪਰ ਇਹ ਕ੍ਰੋਸ ਅੰਗ ਦੇ ਵਿੱਚ ਆ, ਸਾਹੀਵਾਲ ਤੇ ਚਾਹੇ ਜਰਸੀ ਦਾ ਬਿਲਕੁਲ ਕ੍ਰੋਸ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਜੀ। ਤੇ ਥਣ ਹਵਾਨੇ ਦੀ ਬਹੁਤ ਸਾਫ਼ ਸ਼ੁੱਧ ਹੈਗੀ ਆ। ਬਾਈ ਜੀ, ਕੋਈ ਇਹਨੂੰ ਕੋਈ ਨਿਆਣਾ ਜਾਂ ਜੂਟ ਪਾਉਣ ਦੀ ਲੋੜ ਪੈਂਦੀ ਆ?
ਜੀ ਭਾਵੇਂ ਕੋ ਪਾਲੇ ਭਾਵੇਂ ਨਾ ਪਾਵੇ।
ਕੋਈ ਵੱਡੀ ਸਮੱਸਿਆ ਨਹੀਂ ਗੀ?
ਨਾ ਨਾ, ਲੱਤ ਨਾ ਲਾਊਗੀ।
ਠੀਕ ਆ ਜੀ।
ਜਿਹੜਾ ਦੁੱਧ ਡੋਲ ਦੂਗੇ ਆਪਾਂ ਵਾਪਸ ਕਰਾ ਲਾਂਗੇ।
ਬਿਲਕੁਲ ਬਿਲਕੁਲ। ਸੋ ਦੋਸਤੋ, ਨਿਆਣਾ ਚਾਹੇ ਜੂਟ ਪਾਉਣ ਦੀ ਬਾਈ ਜਾਂਦਾ ਵੀ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ ਪੈਂਦੀ, ਪਰ ਕਈ ਵੀਰਾਂ ਦੀ ਜਿਹੜੀ ਇੱਕ ਹੈਬਿਟ ਹੁੰਦੀ ਹੈ ਵੀ ਪਾਉਣਾ ਹੀ ਹੈ ਜ਼ਰੂਰੀ, ਉਹ ਤੁਹਾਡੀ ਇੱਛਾ ਹੈ, ਠੀਕ ਹੈ ਜੀ। ਬਾਕੀ ਵੈੜ ਤੁਸੀਂ ਵੇਖੋ, 35,000 ਓਨਲੀ ਫੋਰ ਦੋਸਤੋ, 35,000 ਰੁਪਈਆ ਜਿਹੜਾ ਇਸ ਦਾ ਮੁੱਲ ਹੈਗਾ। ਉਹ ਤੁਸੀਂ ਬਿਲਕੁਲ ਆਪਦਾ ਮਾਣ ਤਾਣ, ਮੈਂ ਤੁਹਾਨੂੰ ਪਹਿਲਾਂ ਕਹਿ ਤਾ ਸੀ, ਆਪਦਾ ਜ਼ਰੂਰ ਤੁਸੀਂ ਜਿੰਨਾ ਵੀ ਹੋ ਸਕਦਾ ਕੋਈ 100, 200, 400, 500 ਦਾ ਕਰਾ ਸਕਦੇ ਹੋ, ਉਹ ਬਾਅਦ ਦੀ ਗੱਲ ਹੈ ਜੀ। ਠੀਕ ਹੈ ਵੀਰ ਜੀ, ਲੈ ਜਾਈਏ। ਠੀਕ ਹੈ ਦੋਸਤੋ, ਇਹ ਚਾਰ ਐਨੀਮਲ ਸਨ ਬਾਈ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਕੋਲ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਠੀਕ ਹੈ ਜੀ, ਨੰਬਰ ਆਪਾਂ ਬਾਈ ਹੋਰਾਂ ਤੋਂ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਾਕੀ ਨੰਬਰ ਜਿਹੜੇ ਦੋਸਤੋ ਬਿਲਕੁਲ ਵੀਡੀਓ ਸਕਰੀਨ ਦੇ ਨੀਚੇ ਵਾਲੇ ਪਾਸੇ ਤਾਂ ਆਪਾਂ ਚੱਲਦੇ ਕਰ ਦਈਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਠੀਕ ਹੈ, ਇੱਕ ਭਾਜੀ ਆਪਣੇ ਜਿਹੜੇ ਸੰਪਰਕ ਨੰਬਰ ਨੇ ਉਹ ਵੀ ਜ਼ਰੂਰ ਦੱਸ ਦਈਏ।
ਇਹ 98146 05381।
ਠੀਕ ਹੈ ਜੀ, ਠੀਕ ਹੈ, ਓਕੇ ਭਾਜੀ, ਮਿਹਰਬਾਨੀ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।